ਮੈਂ ਅੱਜ ਜਾ ਰਿਹਾ ਹਾਂ ਜੀ ਪਿੰਡ ਡੂਮਵਾਲੀ, ਡੱਬਵਾਲੀ ਦੇ ਨਾਲ ਇੱਕ ਛੋਟਾ ਜਿਹਾ ਪਿੰਡ ਹੈ। ਇਹ ਹੈ ਜੀ ਪਿੰਡ ਚੱਕ ਖੜਕ ਸਿੰਘ ਵਾਲਾ। ਗਗਨਦੀਪ ਸਿੱਧੂ ਜੀ ਹੋਰਾਂ ਦਾ ਵਿਆਹ ਹੈ। ਬੀਬੀਆਂ ਸ਼ਬਦ ਬੋਲ ਰਹੀਆਂ ਜੀ, ਵਿਆਹ ਦੇ ਸ਼ਗਨਾਂ ਦੇ ਗੀਤ। ਗਗਨਦੀਪ ਸਿੱਧੂ ਜੀ ਦੇ ਵਿਆਹ ਤੇ ਪਹੁੰਚੇ ਹੋਏ ਹਾਂ ਜੀ। ਆਪਾਂ ਤੁਰ ਪਏ ਜੀ ਪਿੰਡੋਂ ਬਰਾਤ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਤੇ ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਜਿਹੜਾ ਅੱਜ ਦਾ ਵਲੌਗ ਹੈ, ਬਹੁਤ ਇੰਟਰਸਟਿੰਗ ਹੋਣ ਜਾ ਰਿਹਾ ਹੈ। ਮੈਂ ਅੱਜ ਜਾ ਰਿਹਾ ਹਾਂ ਜੀ ਪਿੰਡ ਡੂਮਵਾਲੀ, ਡੱਬਵਾਲੀ ਦੇ ਨਾਲ ਇੱਕ ਛੋਟਾ ਜਿਹਾ ਪਿੰਡ ਹੈ। ਤੇ ਇਹ ਪਿੰਡ ਦੇ ਕੁਝ ਮੈਂ ਦਿਲਚਸਪ ਗੱਲਾਂ ਵੀ ਤੁਹਾਨੂੰ ਦੱਸੂੰਗਾ। ਤੇ ਉੱਥੇ ਮੇਰੇ ਦੋਸਤ ਗਗਨਦੀਪ ਸਿੱਧੂ ਜੀ ਹੋਰਾਂ ਦਾ ਵਿਆਹ ਹੈ ਤੇ ਆਪਾਂ ਵਿਆਹ ਵੀ ਤੁਹਾਨੂੰ ਦਿਖਾਉਣੇ ਆ। ਤੇ ਮੇਰੇ ਨਾਲ ਨੇ ਜੀ ਰੁਪਿੰਦਰ ਸਿੰਘ ਫਰੋਮ ਜੀਵਾ ਰਾਈ, ਤੇ ਮਾਸੀ ਜੀ ਦਾ ਬੇਟਾ ਹੈ। ਤੇ ਬਈ ਜੀ, ਇਹ ਜਿਹੜੇ ਸਿੱਧੂ ਹੈ ਜੀ, ਇਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਜਿਹੜੇ ਬਾਬੇ ਸੀਗੇ ਜੀ, ਬਾਬਾ ਕਾਲਾ ਸਿੰਘ ਤੇ ਬਾਬਾ ਆਲਾ ਸਿੰਘ, ਇਹ ਬਾਬਾ ਕਾਲਾ ਸਿੰਘ ਦੀ ਜਿਹੜੀ ਹੈਗੀ ਅੱਗੇ ਫੈਮਿਲੀ ਹੈ। ਤੇ ਬਾਕੀ ਇਸ ਪਿੰਡ ਦੀਆਂ ਇਤਿਹਾਸਕ ਗੱਲਾਂ ਵੀ ਬਹੁਤ ਸਾਰੀਆਂ ਹੈਗੀਆਂ, ਬਹੁਤ ਸਾਰੀਆਂ ਤੇ ਇਤਿਹਾਸਕ ਹਵੇਲੀਆਂ ਤੇ ਬਹੁਤ ਅੱਛੇ ਜਿਹੜੇ ਇੱਥੇ ਸਰਦਾਰ ਰਹਿੰਦੇ ਆ। ਤੇ ਇਹਨਾਂ ਦੇ ਪਿੰਡ 'ਚ ਇੱਕ ਰਾਜਸਥਾਨ ਦਾ ਰਾਜਾ ਆਇਆ ਤੇ ਰੁਕਿਆ ਸੀਗਾ ਕੁਝ ਦਿਨ, ਤੇ ਉਹਨੇ ਇਹਨਾਂ ਨੂੰ ਕੋਈ ਜ਼ਮੀਨ ਗਿਫਟ ਕੀਤੀ ਸੀ। ਉਹਦੇ ਪਿੱਛੇ ਕੀ ਕਾਰਨ ਸੀ, ਉਹ ਕਿੰਨੇ ਦਿਨ ਰੁਕੇ, ਇਹ ਆਪਾਂ ਅੱਗੇ ਪਿੰਡ ਚੱਲ ਕੇ ਤੁਹਾਨੂੰ ਜਿਹੜਾ ਹੈਗਾ ਕੁਝ ਦਿਲਚਸਪ ਗੱਲਾਂ ਦੱਸਾਂਗੇ। ਤੇ ਜੁੜੇ ਰਹੋ ਜੀ ਤੁਸੀਂ ਮੇਰੇ ਨਾਲ। ਆਪਣੇ ਬਹੁਤ ਸੜਕਾਂ ਨੂੰ ਲੈ ਕੇ ਤਾਂ ਬਹੁਤ ਪ੍ਰੋਗਰੈਸ ਹੋਈ ਹੈ ਜੀ ਦੇਸ਼ ਦੇ ਵਿੱਚ। ਇਹ ਹੈ ਜੀ ਮਲੋਟ ਤੋਂ ਡੱਬਵਾਲੀ, ਤੇ ਇੱਥੇ ਬਹੁਤ ਉੱਚਾ ਨੀਵਾਂ ਥਾਂ ਹੁੰਦਾ ਸੀ ਸੇਮ ਕਰਕੇ। ਹਮੇਸ਼ਾ ਹੀ ਸੜਕ ਦਾ ਜਿਹੜਾ ਸੀਗਾ ਬਹੁਤ ਮੰਦਾ ਹਾਲ ਹੁੰਦਾ ਸੀ, ਬਹੁਤ ਮਾੜੀ ਪੋਜੀਸ਼ਨ ਸੀਗੀ। ਬਟ ਅੱਜ ਇਹ ਰਸਤਾ ਬਹੁਤ ਸਮੂਥ ਤੇ ਬਹੁਤ ਫਾਸਟ ਤੇ ਬਹੁਤ ਵਧੀਆ ਹੋ ਗਿਆ। ਤੇ ਪਿੱਛੇ ਟੋਲ ਟੈਕਸ ਸੀ, ਸ਼ਾਇਦ ਅੱਗੇ ਵੀ ਇੱਕ ਆਊਗਾ। ਇਹ ਮੈਨਲੈਸ, ਇਹਦੇ ਵਿੱਚ ਕੋਈ ਵੀ ਬੰਦਾ ਨਹੀਂ। ਇਹ ਹੈ ਜੀ ਸੜਕ ਮਲੋਟ ਤੋਂ ਡੱਬਵਾਲੀ, ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਬਣੀ ਹੋਈ ਹੈ। ਤੇ ਚਲੋ ਟੋਲ ਟੈਕਸ ਤਾਂ ਲੈਂਦੇ ਹੈ ਜੀ, ਬਟ ਕੋਈ ਕਮੀ ਨਹੀਂ ਹੈ ਜੀ, ਬਹੁਤ ਫਾਸਟ ਹੈ। ਪਹਿਲਾਂ ਇੱਥੇ ਸੇਮ ਦਾ ਹੋਣ ਕਰਕੇ ਇਹ ਉੱਚਾ ਨੀਵਾਂ ਬਹੁਤ ਸੀਗਾ, ਸੜਕ ਦਾ ਮਾੜਾ ਹਾਲ ਸੀ, ਪਰ ਹੁਣ ਇਹ ਦੇਖ ਸਕਦੇ ਹੋ ਤੁਸੀਂ ਕਿ ਬਹੁਤ ਵਧੀਆ ਹੋ ਗਈ ਹੈ ਸੜਕ, ਤੇ ਜਿਹੜਾ ਸਮਾਂ ਵੀ ਬਚਦਾ, ਤੇਲ ਦੀ ਵੀ ਬਚਤ ਹੈ। ਇਹ ਹੈ ਜੀ ਪਿੰਡ ਚੱਕ ਖੜਕ ਸਿੰਘ ਵਾਲਾ ਉਰਫ ਡੂਮਵਾਲੀ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਇਹਦਾ ਇੱਕ ਬਹੁਤ ਦਿਲਚਸਪ ਇਤਿਹਾਸ ਹੈ। ਤੇ ਮੈਂ ਇਹ ਹੈ ਜੀ ਵਿਆਹ ਵਾਲਾ ਘਰ। ਤੇ ਬੀਬੀਆਂ ਸ਼ਬਦ ਬੋਲ ਰਹੀਆਂ ਜੀ, ਵਿਆਹ ਦੇ ਸ਼ਗਨਾਂ ਦੇ ਗੀਤ। ਤੇ ਇਹ ਆਉਣ ਵਾਲੀਆਂ ਬੱਚੀਆਂ ਨੂੰ ਵੀ ਸਿੱਖਣੇ ਚਾਹੀਦੇ ਆ, ਜਿਹੜੀਆਂ ਸਾਡੀਆਂ ਅੱਗੇ ਧੀਆਂ ਹੈਗੀਆਂ, ਜੋ ਹੁਣ ਛੋਟੀਆਂ ਜਵਾਨ ਹੋ ਰਹੀਆਂ, ਉਹ ਇਸ ਪਰੰਪਰਾ ਨੂੰ ਨਾ ਕਿਤੇ ਖਤਮ ਨਹੀਂ ਹੋਣੀ ਚਾਹੀਦੀ ਹੈ, ਚੱਲਦੀ ਰਹਿਣੀ ਚਾਹੀਦੀ ਹੈ। ਗਗਨਦੀਪ ਸਿੱਧੂ ਜਿਨ੍ਹਾਂ ਦੇ ਵਿਆਹ ਤੇ ਪਹੁੰਚੇ ਹੋਏ ਆ ਜੀ, ਸਾਡੇ ਬਹੁਤ ਅਜ਼ੀਜ਼ ਮਿੱਤਰ ਹੈ, ਨਾਲ ਉਹਨਾਂ ਦੇ ਫਾਦਰ ਸਾਹਿਬ ਤੇ ਪਰਿਵਾਰਕ ਮੈਂਬਰ, ਭੈਣਾਂ, ਭਾਬੀਆਂ, ਚਾਚੀਆਂ, ਤਾਈਆਂ, ਜੋ ਸ਼ਗਨਾਂ ਦੇ ਗੀਤ ਵੀ ਬੋਲ ਰਹੀਆਂ ਤੇ ਆਹ ਸੁਣ ਲਿਓ। ਤੇ ਇਹ ਸਾਡੇ ਅਗਾਂਹ ਬੱਚਿਆਂ ਨੂੰ ਵੀ ਜ਼ਰੂਰੀ ਹੈ ਸਿੱਖਣ, ਜੋ ਦੇਖਣ ਨੂੰ ਨਹੀਂ ਮਿਲਦਾ, ਜੋ ਪ੍ਰਚਲਿਤ ਨਹੀਂ। ਹਾਂਜੀ ਮਿੱਤਰ ਸੱਜਣ ਜੀ, ਪਾਰਟੀ ਦਾ ਆਨੰਦ ਮਾਣਦੇ ਹੋਏ। ਕੀ ਹੈ ਜੀ, ਬਾਈ ਮਹੇਸ਼, ਬਾਈ ਗੋਲਾ, ਪਰਿਵਾਰਕ ਮੈਂਬਰ। ਹਾਂਜੀ ਬਾਈ ਜੀ, ਆਪਾਂ ਤੁਰ ਪਏ ਜੀ ਪਿੰਡੋਂ ਬਰਾਤ ਲਈ। ਤੇ ਦੋਸਤ ਮਿੱਤਰਾਂ ਦੀ ਜਦੋਂ ਵੀ ਕਿਤੇ ਆਪਾਂ ਵਿਆਹ ਤੇ ਜਾਂਦੇ ਆ, ਕਿਉਂਕਿ ਇਹ ਸਿੱਧੂ ਸਾਹਿਬ ਮੇਰੇ ਤੋਂ ਕਾਫੀ ਛੋਟੇ ਹੈ, ਤੇ ਚੰਗਾ ਲੱਗਦਾ ਹੈ ਜੀ। ਤੇ ਵਧੀਆ ਇੱਕ ਖੁਸ਼ੀਆਂ ਦਾ ਦਿਨ ਹੁੰਦਾ ਕਿਸੇ ਵੀ ਇਨਸਾਨ ਵਾਸਤੇ, ਦੋਸਤਾਂ ਵਾਸਤੇ ਤਾਂ ਸਪੈਸ਼ਲੀ। ਤੇ ਨਾਲੇ ਮੈਂ ਇੱਥੋਂ ਫਿਰ ਗਾਂਹ ਚਲੇ ਜਾਣਾ ਜੀ ਪਿੰਡ, ਪਿੰਡ ਨਹੀਂ ਸੌਰੀ, ਪਿੰਡੋਂ ਚੰਡੀਗੜ੍ਹ। ਤੇ ਫਿਰ ਜਦੋਂ ਕਣਕ ਬੀਜਦੇ ਹਾਂ ਆਪਾਂ, ਹਫ਼ਤੇ ਕੁ ਤੱਕ ਫੇਰ ਆਉਂਦੇ ਹਾਂ ਪਿੰਡ। ਫਿਰ ਆਪਾਂ ਪਿੰਡ ਮਾਰਦੇ ਹਾਂ ਗੱਲਾਂ ਬਾਤਾਂ, ਕੀ ਬੀਜਿਆ, ਕਿਵੇਂ ਬੀਜਿਆ, ਉਹ ਵੀ ਗੱਲਾਂ ਬਾਰੇ ਆਪਾਂ ਡਿਸਕਸ਼ਨ ਕਰਾਂਗੇ। ਆਹ ਦੇਖ ਲਓ ਜੀ, ਮੁੰਡਾ ਤਿਆਰ ਹੋ ਕੇ ਬੈਠਾ, ਬੜਾ ਪੂਰਾ। ਸਿੱਧਾ ਰਸਤਾ ਜਾ ਰਿਹਾ ਹੈ ਜੀ ਹੁਸੈਨੀਵਾਲਾ ਬਾਰਡਰ, ਜਿੱਥੇ ਸ਼ਹੀਦ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਜੀ ਹੋਰਾਂ ਦਾ ਸਮਾਧ ਬਣੀ ਹੈ। ਤੇ ਮਾਰਚ ਦੇ ਮਹੀਨੇ 'ਚ ਮੇਲਾ ਵੀ ਲੱਗਦਾ ਹੈ। ਇਹ ਜੀ ਸ਼ਹੀਦਾਂ ਦੀ ਧਰਤੀ ਫਿਰੋਜ਼ਪੁਰ, ਜੋ ਕਿ ਇੱਕ ਇਤਿਹਾਸਕ ਡਿਸਟ੍ਰਿਕਟ ਹੈ। ਤੇ ਇੱਧਰ ਹੈ ਜੀ ਸਾਰਾਗੜ੍ਹੀ, ਸਾਰਾਗੜ੍ਹੀ ਦਾ ਗੁਰਦੁਆਰਾ ਦੇਖ ਸਕਦੇ ਹੋ ਤੁਸੀਂ। ਇਹ ਸਾਰਾਗੜ੍ਹੀ ਗੁਰਦੁਆਰੇ ਦੀ ਹੈ, ਜਿਹੜਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ 21 ਸਿੰਘਾਂ ਨੇ 10,000 ਅਫਗਾਨਾਂ ਨਾਲ ਜਿਹੜਾ ਸੀਗਾ ਯੁੱਧ ਲੜਿਆ ਸੀ। ਇੰਨਾ ਵੱਡਾ ਨੁਕਸਾਨ ਹੋਇਆ ਅਫਗਾਨਾਂ ਦਾ ਕਿ ਉਹ ਜਿੱਤ ਕੇ ਵੀ ਇਹ ਮਹਿਸੂਸ ਕਰਦੇ ਸੀ ਕਿ ਅਸੀਂ ਅੱਜ ਸਿੱਖਾਂ ਤੋਂ ਜਿੱਤੇ ਨਹੀਂ, ਬਲਕਿ ਹਾਰੇ ਹਾਂ, ਕਿ ਉਹਨਾਂ ਦੀ ਇੰਨੀ ਜੁਰਅਤ ਕਿ 21 ਬੰਦੇ ਹੀ ਸਾਨੂੰ ਚੈਲੰਜ ਕਰ ਗਏ ਤੇ ਇੰਨਾ ਵੱਡਾ ਸਾਡਾ ਜਿਹੜਾ ਹੈਗਾ ਕਤਲੇਆਮ ਕਰ ਗਏ। ਸੋ ਸ਼ਹੀਦੀਆਂ ਹੋਈਆਂ ਸਿੰਘਾਂ ਦੀਆਂ, ਸਾਰੇ ਸਿੱਖ ਸੀਗੇ ਉਹ ਜਿਹੜੇ ਆਰਮੀ 'ਚ ਸੀਗੇ ਬ੍ਰਿਟਿਸ਼ ਰਾਜ 'ਚ, ਤੇ ਉਹਨਾਂ ਦਾ ਜਿਹੜਾ, ਉਹਨਾਂ ਤੇ ਫਿਲਮ ਵੀ ਬਣੀ ਹੋਈ ਹੈ ਕੇਸਰੀ। ਇਹ ਹੈ ਜੀ ਹਰੀਕੇ ਪੱਤਨ ਦਾ ਦ੍ਰਿਸ਼, ਦੇਖ ਸਕਦੇ ਹੋ ਤੁਸੀਂ। ਆਪਾਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰੂਆਂ ਦੀ ਨਗਰੀ, ਸ਼੍ਰੀ ਰਾਮਦਾਸ ਜੀ ਹੋਰਾਂ ਦੀ ਤੇ ਸਿਫਤੀ ਦਾ ਘਰ, ਜਿੱਥੇ ਪੂਰੀ ਦੁਨੀਆ ਤੋਂ ਆ ਕੇ ਦੁਨੀਆ ਨਤਮਸਤਕ ਹੁੰਦੀ ਹੈ। ਤੇ ਇੱਥੇ ਹਮੇਸ਼ਾ ਜਿਹੜਾ ਹੈਗਾ 24 ਘੰਟੇ ਮਹਾਰਾਜ ਦਾ ਕੀਰਤਨ ਦਾ ਪ੍ਰਵਾਹ ਚੱਲਦਾ ਹੈ। ਬਹੁਤ ਇੱਕ ਹਿਸਟੋਰੀਕਲ ਜਿਹੜਾ ਹੈਗਾ ਇਹ ਸਿਟੀ ਹੈ। ਜਦੋਂ ਪਾਰਟੀਸ਼ਨ ਤੋਂ ਪਹਿਲਾਂ ਵੀ ਪਾਕਿਸਤਾਨ ਦਾ ਜਿਹੜਾ ਇਹ ਵੱਡਾ ਸ਼ਹਿਰ ਮੰਨਿਆ ਜਾਂਦਾ ਸੀ ਪੰਜਾਬ ਦਾ, ਪੁਰਾਣੇ ਪੰਜਾਬ ਦਾ।
ਉਹ ਖੁਸ਼ ਤਾਂ ਹੋਵੇਂਗੀ।